ਮਾਲਵੇ ਦਾ ਖੇਡ ਮੇਲਾ, ਜੋ ਕਿ ਮਾਲਵਾ ਸਪੋਰਟਸ ਐਂਡ ਵੈਲਫੇਅਰ ਕਲੱਬ ਸਮਰਾਲਾ ਪ੍ਰਵਾਸੀ ਭਾਰਤੀਆਂ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਕਰਵਾਇਆ ਜਾਂਦਾ ਹੈ। ਇਸ ਸਾਲ ਇਹ ਖੇਡ ਮੇਲਾ ਤਿੰਨ ਅਤੇ ਚਾਰ ਮਾਰਚ ਨੂੰ ਮਾਲਵਾ ਕਾਲਜ ਦੇ ਖੇਡ ਸਟੇਡੀਅਮ ਵਿਖੇ ਹੋ ਰਿਹਾ ਹੈ। ਇਸ ਦਾ ਪੋਸਟਰ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਅਤੇ ਕਲੱਬ ਦੇ ਮੈਂਬਰਾਂ ਵੱਲੋਂ ਸਾਂਝੇ ਤੌਰ ਤੇ ਰਿਲੀਜ਼ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਦੀਪੂ ਕਕਰਾਲਾ ਨੇ ਦੱਸਿਆ ਕਿ ਇਸ ਵਾਰ ਮਾਲਵੇ ਦਾ ਖੇਡ ਮੇਲਾ ਸਵਰਗੀ ਜਸਦੇਵ ਸਿੰਘ ਗੋਲਾ ਯੂ ਐਸ ਏ ਦੀ ਨਿੱਘੀ ਯਾਦ ਨੂੰ ਸਮਰਪਿਤ ਹੈ। ਉਹਨਾਂ ਖੇਡ ਮੇਲੇ ਦੌਰਾਨ ਕਰਵਾਏ ਜਾ ਰਹੇ ਮੁਕਾਬਲਿਆਂ ਸੰਬੰਧੀ ਦੱਸਿਆ ਕਿ ਤਿੰਨ ਮਾਰਚ ਨੂੰ ਐਥਲੈਟਿਕਸ, ਜਿਸ ਵਿੱਚ ਸੌ ਮੀਟਰ, ਚਾਰ ਸੌ ਮੀਟਰ ਅਤੇ ਅੱਠ ਸੌ ਮੀਟਰ ਲੜਕੇ ਲੜਕੀਆਂ, ਤਿੰਨ ਹਜ਼ਾਰ ਮੀਟਰ ਲੜਕੀਆਂ, ਪੰਜ ਹਜ਼ਾਰ ਮੀਟਰ ਲੜਕੇ ਅਤੇ ਇੱਕ ਪਿੰਡ ਓਪਨ ਕਬੱਡੀ ਦੇ ਮੁਕਾਬਲੇ ਕਰਵਾਏ ਜਾਣਗੇ। ਦੂਸਰੇ ਦਿਨ ਚਾਰ ਮਾਰਚ ਨੂੰ ਆਲ ਓਪਨ ਕਬੱਡੀ ਦੇ ਮੁਕਾਬਲੇ ਕਰਵਾਏ ਜਾਣਗੇ, ਜਿਸ ਵਿੱਚ ਪਹਿਲਾ ਇਨਾਮ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦਾ ਅਤੇ ਦੂਜਾ ਇਨਾਮ ਇੱਕ ਲੱਖ ਪੱਚੀ ਹਜ਼ਾਰ ਰੁਪਏ ਹੋਵੇਗਾ। ਪਹਿਲਾ ਇਨਾਮ ਦਵਿੰਦਰ ਸਿੰਘ ਕਾਲੋਂ, ਸੋਨੂ ਸਰਹਿੰਦ, ਨਿਧਾਨ ਮਹਿਤੋਤ ਅਤੇ ਹੈਪੀ ਮਹਿਤੋਤ ਵੱਲੋਂ, ਦੂਸਰਾ ਇਨਾਮ ਕੰਗ ਗਰੁੱਪ ਕੋਟਲਾ ਸ਼ਮਸ਼ਪੁਰ ਵੱਲੋਂ ਦਿੱਤਾ ਜਾਵੇਗਾ। ਦੋਨੋਂ ਦਿਨ ਦੇਸੀ ਘਿਓ ਦਾ ਲੰਗਰ ਵਰਤੇਗਾ, ਜਿਸ ਦੀ ਸੇਵਾ ਸਵਰਗੀ ਜਸਦੇਵ ਸਿੰਘ ਗੋਲਾ ਦੇ ਪਰਿਵਾਰ ਵੱਲੋਂ ਕੀਤੀ ਜਾਵੇਗੀ। ਪੋਸਟਰ ਰਿਲੀਜ਼ ਕਰਨ ਮੌਕੇ ਉਪਰੋਕਤ ਤੋਂ ਇਲਾਵਾ ਮੇਜਰ ਸਿੰਘ ਬਾਲਿਓ, ਚੇਅਰਮੈਨ ਮਾਰਕੀਟ ਕਮੇਟੀ, ਫਿੰਡੀ ਝਾੜ ਸਾਹਿਬ Canada, Jassa Pawat Canada, happy Mehtot, Davinder Singh Kalon, Sarwan Singh U S A, Sarwan Singh U K, Parminder Singh Gill Jhar Sahib, Davinder Kotla, Sukhjit Singh Kang Canada, Rama Chaudhary U S A, Baljit Singh Kang Canada, Ajaib Gill Jhar Sahib U S A, Harkirat Gill U S A, Durga Faror, Karamjit Kakra Canada ਆਦਿ ਹਾਜ਼ਰ ਸਨ।
ਐਮਐਲਏ ਸਾਹਿਬ, ਖੇਡ ਮੇਲੇ ਦਾ ਪੋਸਟਰ ਰਿਲੀਜ਼ ਕੀਤਾ ਗਿਆ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਆਪਣੇ ਮਾਲਵਾ ਕਾਲਜ ਦੀਆਂ ਜਿਹੜੀਆਂ ਖੇਡਾਂ ਹਰੇਕ ਸਾਲ ਹੁੰਦੀਆਂ ਨੇ, ਉਹਦਾ ਪੋਸਟਰ ਰਿਲੀਜ਼ ਕੀਤਾ। ਤੁਹਾਨੂੰ ਪਤਾ ਹੀ ਆ ਵੀ ਇਹ ਜਿਹੜਾ ਆਪਣੇ ਸਰਦਾਰ ਜਸਦੇਵ ਸਿੰਘ ਗੋਲਾ ਦੀ ਯਾਦ, ਨਿੱਘੀ ਯਾਦ ਨੂੰ ਸਮਰਪਿਤ ਇੱਕ ਖੇਡ ਮੇਲਾ ਐਤਕੀ ਦਾ ਜਿਹੜਾ ਤਿੰਨ ਤੇ ਚਾਰ ਮਾਰਚ ਨੂੰ ਕਰਵਾਇਆ ਜਾ ਰਿਹਾ, ਉਹਦਾ ਅਸੀਂ ਪੋਸਟਰ ਰਿਲੀਜ਼ ਕੀਤਾ।
ਕੀ ਕਹਿਣਾ ਚਾਹੋਗੇ ਖੇਡ ਪ੍ਰੇਮੀਆਂ ਨੂੰ ਜਿਹੜਾ ਟੂਰਨਾਮੈਂਟ ਕਰਵਾਇਆ?
ਦੇਖੋ, ਪਹਿਲੀ ਗੱਲ ਬਹੁਤ ਵੱਡਾ ਖੇਡ ਅ, ਮੇਲਾ ਹੈ ਆਪਣੇ ਸਾਡੇ ਸਮਰਾਲੇ ਦਾ ਤੇ ਸਾਡੇ ਐਨ ਆਰ ਆਈ ਭਰਾ ਤੇ ਸਮਰਾਲਾ ਸਪੋਰਟਸ ਕਲੱਬ ਤੇ ਵੈਲਫੇਅਰ ਕਲੱਬ ਜਿਹੜਾ ਹਰੇਕ ਸਾਲ ਤੇ ਹਲਕੇ ਦੇ ਹੋਰ ਮੇਰੇ ਭਰਾ ਜਿਹੜੇ ਖਿਡਾਰੀ ਨੇ, ਇਹ ਰਲ ਕੇ ਕਰਾਉਂਦੇ ਨੇ। ਤੇ ਮੈਂ ਤਾਂ ਇਹਨਾਂ ਨੂੰ ਇਸ ਗੱਲ ਦੀ ਪਹਿਲਾਂ ਮੁਬਾਰਕਬਾਦ ਦਿੰਦਾ ਕਿ ਉਹ ਹਰੇਕ ਸਾਲ ਜਦੋਂ ਕਰਵਾਉਂਦੇ ਨੇ, ਇੱਕ ਵੱਡਾ ਖੇਡ ਮੇਲਾ, ਸਾਡੇ ਹਲਕੇ ਦੀ ਸ਼ਾਨ ਆ ਤੇ ਇਹਨਾਂ ਦਾ ਧੰਨਵਾਦ ਕਰਦਾ ਇਸ ਵਾਸਤੇ।
ਦਵਿੰਦਰ ਸਿੰਘ ਕਾਹਲੋਂ ਜੀ।
ਟੂਰਨਾਮੈਂਟ ਕਰਵਾ ਰਹੇ ਹਾਂ, ਮੀਟਿੰਗ ਸੀ ਅੱਜ, ਕੀ ਕਹਿਣਾ ਚਾਹੋਗੇ?
ਤਿੰਨ ਤੋਂ ਚਾਰ ਮਾਰਚ ਨੂੰ ਜੋ ਟੂਰਨਾਮੈਂਟ ਹੋ ਰਿਹਾ ਹੈ, ਸਰਦਾਰ ਜਸਦੇਵ ਸਿੰਘ ਗੋਲਾ ਦੀ ਨਿੱਘੀ ਯਾਦ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਬਹੁਤ ਵੱਡੇ ਲੈਵਲ ਤੇ ਟੂਰਨਾਮੈਂਟ ਹੁੰਦਾ ਹੈ ਔਰ ਲਗਾਤਾਰ ਵੀਹ ਪੱਚੀ ਸਾਲਾਂ ਤੋਂ ਅਸੀਂ ਇਹਦੇ ਵਿੱਚ ਸ਼ਾਮਲ ਹੋ ਰਹੇ ਹਾਂ ਤੇ ਹੋ ਰਿਹਾ ਹੈ, ਪਰ ਇਸ ਵਾਰੀ ਟੂਰਨਾਮੈਂਟ ਦੇ ਵਿੱਚ ਅਸੀਂ ਉਸ ਨੂੰ ਬਹੁਤ ਮਿਸ ਕੀਤਾ ਜਾਊਗਾ, ਪਰ ਕੋਸ਼ਿਸ਼ ਕਰਾਂਗੇ ਜਿਹੜੀਆਂ ਉਹਦੀਆਂ ਰਹਿੰਦੀਆਂ ਗੱਲਾਂ ਯਾਦਾਂ ਉਹਨਾਂ ਨੂੰ ਪੂਰਨ ਕੀਤਾ ਜਾਏ ਤੇ ਟੂਰਨਾਮੈਂਟ ਵੱਡੇ ਪੱਧਰ ਤੋਂ ਕੀਤਾ ਜਾਵੇ। ਤੇ ਅੱਜ ਪੋਸਟਰ ਰਿਲੀਜ਼ ਕੀਤਾ ਗਿਆ ਹੈ, ਉਹਦੇ ਵਿੱਚ ਸਮਰਾਲੇ ਏਰੀਏ ਦੇ ਐਮਐਲਏ ਸਰਦਾਰ ਜਗਤਾਰ ਸਿੰਘ ਵੀ ਆਏ ਸੀ ਤੇ ਉਸ ਤੋਂ ਬਾਅਦ ਇਨਾਮਾਂ ਦੀ ਵੰਡ ਸਮੇਂ ਵੀ ਹੋਣਗੇ ਸਾਰੇ ਇਹ। ਤੇ ਅਸੀਂ ਵੱਧ ਤੋਂ ਵੱਧ ਇਲਾਕੇ ਦੇ ਨਿਵਾਸੀਆਂ ਨੂੰ ਕਹਾਂਗੇ, ਪਲੀਜ਼ ਵੱਧ ਤੋਂ ਵੱਧ ਇੱਥੇ ਪਹੁੰਚਿਓ ਟੂਰਨਾਮੈਂਟ ਤੇ, ਵੱਧ ਤੋਂ ਵੱਧ ਰੌਣਕਾਂ ਦੇਖਿਓ, ਵੱਧ ਤੋਂ ਵਧੀਆ ਟੂਰਨਾਮੈਂਟ ਹੋਏਗਾ ਤੇ ਇੰਜੋਏ।
ਮੇਰਾ ਨਾਮ ਸੁਰਿੰਦਰ ਕੁਮਾਰ ਕਾਲਾ, ਪਿੰਡ ਮਾਧਪੁਰ, ਮਾਲਵਾ ਸਪੋਰਟਸ ਐਂਡ ਵੈਲਫੇਅਰ ਕਲੱਬ ਦਾ ਮੈਂ ਕੈਸ਼ੀਅਰ ਹਾਂ। ਅੱਜ ਅਸੀਂ ਸਰਦਾਰ ਜਸਦੇਵ ਸਿੰਘ ਗੋਲਾ ਯੂ ਐਸ ਏ ਦੀ ਯਾਦ ਦੇ ਵਿੱਚ ਜੋ ਇਹ ਖੇਡ ਮੇਲਾ ਕਰਵਾਇਆ ਜਾ, ਮਿਤੀ ਤਿੰਨ ਅਤੇ ਚਾਰ ਮਾਰਚ ਨੂੰ ਇਹ ਖੇਡ ਮੇਲਾ ਕਰਵਾਇਆ ਜਾ ਰਿਹਾ ਹੈ, ਉਸ ਦੀਆਂ ਤਿਆਰੀਆਂ ਦੇ ਲਈ ਅਸੀਂ ਅੱਜ ਇੱਥੇ ਮੀਟਿੰਗ ਰੱਖੀ ਸੀ, ਜਿਸ ਦੇ ਵਿੱਚ ਫੈਸਲਾ ਕੀਤਾ ਗਿਆ ਹੈ ਕਿ ਮਿਤੀ ਤਿੰਨ ਤਰੀਕ ਨੂੰ ਕਬੱਡੀ ਇੱਕ ਪਿੰਡ ਪਿਓਰ ਦੇ ਅਤੇ ਐਥਲੈਟਿਕ ਦੇ ਮੁਕਾਬਲੇ ਕਰਵਾਏ ਜਾਣਗੇ। ਮਿਤੀ ਚਾਰ ਮਾਰਚ ਨੂੰ ਕਬੱਡੀ ਆਲ ਓਪਨ ਅੱਠ ਟੀਮਾਂ ਦੇ ਪੰਜਾਬ ਪੱਧਰ ਤੇ ਅੰਤਰਰਾਸ਼ਟਰੀ ਖਿਡਾਰੀ ਉਹਦੇ ਵਿੱਚ ਭਾਗ ਲੈਣਗੇ, ਜਿਨ੍ਹਾਂ ਦਾ ਅਹ, ਆਪਣਾ ਨਾਮ ਰੱਖਿਆ ਗਿਆ ਹੈ ਇੱਕ ਲੱਖ ਪਝੱਤਰ ਹਜ਼ਾਰ ਤੇ ਦੂਸਰਾ ਇੱਕ ਲੱਖ ਪੱਚੀ ਹਜ਼ਾਰ। ਤੇ ਇਹਨਾਂ ਖੇਡ ਮੇਲੇ ਦੀ ਤਿਆਰੀ ਦੇ ਲਈ ਸਾਡੇ ਮੈਂਬਰਾਂ ਨੇ ਬਹੁਤ ਜ਼ੋਰ ਸ਼ੋਰ ਨਾਲ ਆਪਣਾ ਜਿਹੜੇ ਇਰਾਦੇ ਜ਼ਾਹਰ ਕੀਤੇ ਨੇ। ਅਸੀਂ ਇਹ ਮੇਲਾ ਬੜੀ ਸਫਲਤਾਪੂਰਵਕ ਤਰੀਕੇ ਨਾਲ, ਸ਼ਾਨਦਾਰ ਢੰਗ ਨਾਲ ਕਰਵਾਵਾਂਗੇ।